ਸ਼ੂਰ ਥੈਂਗਸਟਾਰ ਗੁਰਪ੍ਰੀਤ ਸਿੰਘ ਗੋਲੀ ਆਇਆ ਕੁਲਿਸ ਅੜਕੇ ਕਈ ਕੇਸਾਂ ਵਿੱਚ ਪੁਲਿਸ ਮੁਸ਼ੀਲ ਰੁੜਿੰਦਾ اے ਵੀ ਪੰਜਾਬ نیوز ਦੀ ਵਿਸ਼ੇਸ਼ ਰਿਪੋਰਟ ਐਸ ਜਨਰਲ ਲੜਕਾ ਫਰੀਦ ਸਰਕੀ ਗਿਆ ਅੰਦਰ ਨਿੱਕਾ ਤੇ ਕਿੰਨੇ ਮਾਮਲੇ ਅੱਜ ਸਾਨੂੰ ਕੀ ਇਨਫੋਰਮੇਸ਼ਨ ਮਿਲੀ ਕਿ ਇੱਕ ਗੁਰਪ੍ਰੀਤ ਸਿੰਘ ਗੋਲੀ ਜਿਹੜਾ ਇੱਕ ਕੋਟ ਦੀ ਦਾ ਰਹਿਣ ਵਾਲਾ ਹੈ ਤੇ ਗਰਗਸਪੁਰ ਡਿਸਟ੍ਰਿਕਟ ਦਾ ਇਸ ਦੇ ਖਿਲਾਫ ਜਿਹੜੇ ਕਾਫੀ ਸਗੀਨ ਜਿਹੜੇ ਮਾਮਲੇ ਦਰਜਿਆ 307 ਐਨਡੀਪੀ ਐਕਟ ਆਮ ਜ਼ੈਕ ਦੇ ਵਿੱਚ ਤੇ ਅੱਜ ਅਸੀਂ ਇਹਨੂੰ ਰੋਕ ਕੇ ਨਾਕਾ ਲਾ ਕੇ ਰੋਕਣ ਦੀ ਜੀ ਕੋਸ਼ਿਸ਼ ਕੀਤੀ ਇਹਨੇ ਜਿਹੜਾ ਵੀ ਜਿਹੜੀ ਗੱਡੀ ਸੀ ਉਹ ਜਿਹੜੀ ਮਲਾਜਮਾਂ ਦੇ ਵਿੱਚ ਲਿਆ ਕੇ ਸਿੱਧੀ ਹੀ ਹਟ ਕੀਤੀ ਜਿਹੜੀ ਕਾਰ ਦੇ ਵਿੱਚ ਮਾਰੀ ਉਸ ਤੋਂ ਬਾਅਦ ਇਹਨੇ ਗੱਡੀ ਪਜਾਲੀ ਅਸੀਂ ਇਹਨੂੰ ਚੇਸ ਕਰਕੇ ਇਹਨੂੰ ਅਰੈਸਟ ਕੀਤਾ ਇਸ ਦੇ ਖਿਲਾਫ ਮਨ ਦੀ ਜਿਹੜੀ ਆ ਉਹ ਕਾਰਵਾਈ ਕੀਤੀ ਐਫਆਰ ਜਿਹੜੀ ਐ ਰਜਿਸਟਰਡ ਕੀਤੀ ਗਈ ਆ ਇਸ ਤੋਂ ਇਲਾਵਾ ਇਹਦੇ ਵਿੱਚ ਇਹਨ ਇਨਵੈਸਟੀਗੇਸ਼ਨ ਕਰ ਰਹੇ ਆ ਟੈਕਨੀਕਲੀ ਵੀ ਇਸ ਤੋਂ ਇਲਾਵਾ ਇਹਨੂੰ ਜਿਹੜੀ ਪੁਸ਼ਕਿਸ਼ ਕੀਤੀ ਜਾ ਰਹੀ ਸਖਤੀ ਦੇ ਨਾਲ ਇਹਦੇ ਕਾਫੀ ਜਿਹੜੇ ਗੈਂਗਸਟਰ ਜਿਹੜੇ ਸੀ ਉਹਨਾਂ ਨਾਲ ਲਿੰਕ ਰਹੇ ਆ ਤੇ ਅੱਗੇ ਵੀ ਜਿਹੜੇ ਹੁਣ ਵੀ ਇਹਦੇ ਕਿਸ ਗੈਂਗਸਟਰ ਦੇ ਨਾਲ ਕਿਹੜੇ ਗੈਂਗ ਦੇ ਨਾਲ ਲਿੰਕ ਆ ਉਹ ਰਹੇ ਜਿਹੜੇ ਆ ਇਨਵੈਸਟੀਗੇਟ ਕਰ ਰਹੇ ਆ ਤੋਂ ਜ਼ਿਆਦਾ ਕ੍ਰਿਗਿਆੰਗ ਨਾ ਨਿਕਿਆ ਇਹਦੇ ਜਰਾ ਜੱਗੂ ਤੇ ਜਰਾ ਹੈਰੀ ਚਠਾਉ ਦੇ ਨਾਲ ਜਿਹੜੇ ਲਿੰਕ ਰਹੇ ਸਰ ਹੁਣ ਤੱਕ 15 ਤੋਂ ਜ਼ਿਆਦਾ ਮਾਮਲੇ ਲਿਤੇ ਹੋਏ ਆ ਇਧਰ ਚ ਡਿਪਟੀ ਸਰ ਦੀ ਦਵਾਈ ਦੇ ਵਿੱਚ ਅੱਜ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਆਪਾਂ ਪੁਲਿਸ ਮਲਾਇਮਰ ਉੱਤੇ ਗੱਡੀ ਜੜਾਈ ਨੇ ਗੱਡੀ ਵਿੱਚ ਗੱਡੀ ਮਾਰੀ ਆ ਥਾਣੇ ਦੇ ਬਾਹਰ ਵੀ ਕੁਝ ਆਇਆ ਸੀ ਹਮਲਾ ਕਰਨ ਦਾ ਕੋਸ਼ਿਸ਼ ਕੀਤੀ ਗਈ ਹੈ ਨਾਲੇ ਹਾਂਜੀ ਇਹਨੂੰ ਇਹ ਸੀ ਥਾਣੇ ਤੇ ਜਿਹੜੀ ਲੱਗੇ ਆ ਕੇ ਜਿਹੜੇ ਗੱਡੀ ਜਿਹੜੀ ਇਹ ਚ ਜਾਲੀ ਸੀ ਇਹਨੂੰ ਹੀ ਚੇਸ ਕਰ ਰਹੇ ਸੀ ਇਸ ਨੇ ਜਿਹੜੀ ਗੱਡੀ ਸੀ ਇਹ ਖਾਲੇ ਤੇ ਲੱਗੇ ਆ ਕੇ ਅਸੀਂ ਜਿਹੜੀ ਰੋਕ ਕੇ ਨੂੰ ਜਿਹੜਾ ਅਰੈਸਟ ਕਰ ਲਿਆ ਇਸ ਤੋਂ ਲਾਗੇ ਇਸੇ ਖਲਾਫ ਜਿਹੜੀ ਆ ਬਣਦੀ ਜਿਹੜੀ ਆ ਐਫ ਕਾਰਪੀ ਜਿਹੜੀ ਉਹ ਕੀਤੀ ਹੈ